ਇਹ ਜਿਹੜਾ ਰਾਤ ਦੀ ਘਟਨਾ ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ ਚ ਚੱਲ ਰਹੀਆਂ ਸੀ ਚੀਜ਼ਾਂ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਕਿ ਪਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ ਉਹਦੇ ਮੱਦੇਨਜ਼ਰ ਉਪਰ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ ਬੱਸ ਅਡੇ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ ਇਦਾਂ ਇੱਕ ਨਾਕਾ ਜਿਹੜਾ ਸਦਾ ਮੀਨ ਹੈਗਾ ਅਕਬਰਪੁਰਸ਼ਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ ਜਿਹੜਾ ਸਵੀਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ ਉਹਦੇ ਵਿੱਚ ਡੀਐਸਪੀ ਡੀਐਸਪੀ ਸਾਡੂ ਜਨ ਰਾਜਨ ਡੀਐਸਪੀ ਬੀ ਸਤੀਸ਼ ਇਨਚਾਰਜ ਸੀ ਇਹ ਆਏ ਤੇ ਸਦਰ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ ਦਾ ਤੇ ਜਦੋਂ ਮੋਟਰ ਇੱਕ ਪਾਸੇ ਜਦੋਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦੇਖੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ 'ਤੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ 0.32 ਦਾ ਪਿਸਤਲ ਰਿਕਵਰ ਕੀਤਾ ਗਿਆ ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਰ ਉਹਦੇ ਲੱਤ ਦੇ ਗੋਲੀ ਵਜੀ ਹੈ ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ ਉਹਦੇ ਜਦੋਂ ਸਵੇਰ ਉਹ ਗਾਂ ਡਿਟੇਲ ਚ ਪੁੱਛ ਕੇ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਕੁਝ ਲਾ ਰਿਹਾ ਸੀਗਾ ਤੇ ਜਿਹੜਾ ਗੁਰਕ੍ਰਿਪਾਲ ਸੀਗਾ ਇਹ ਜਿਹੜੇ ਹੈਗੇ ਆ ਬੰਦੇ ਅਮਰਗੜ ਥਾਣੇ ਦੇ ਰਹਿਣ ਵਾਲੇ ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕੱਦਮੇ ਦਰਜ ਨੇ